ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਆਪ ਜੀ ਨੂੰ ਬਹੁਤ ਹੀ ਪਿਆਰਾ ਲੋਕ ਗੀਤ ਸੁਣਾਵਾਂਗੀ, ਜੋ ਕਿ ਬਹੁਤ ਹੀ ਸਤਿਕਾਰਯੋਗ ਰਾਜ ਅਟਲਗੜ੍ਹ ਜੀ ਨੇ ਲਿਖਿਆ ਹੋਇਆ ਹੈ। ਇਸ ਗੀਤ ਵਿੱਚ ਇੱਕ ਮਾਂ ਆਪਣੀ ਧੀ ਨੂੰ, ਆਪਣੀ ਜਵਾਨ ਹੋਈ ਧੀ ਨੂੰ ਸਿੱਖਿਆ ਦੇ ਰਹੀ ਹੈ ਕਿ ਧੀਏ, ਹੁਣ ਤੂੰ ਜਵਾਨ ਹੋ ਗਈ ਏਂ, ਵੇਖੀ ਮੇਰੀ ਪਿਆਰੀ ਧੀ, ਕਿਤੇ ਤੇਰੇ ਕਰਕੇ ਤੇਰੇ ਪਿਓ ਨੂੰ ਸੱਥ ਵਿੱਚ ਬਹਿਣਾ ਸ਼ਰਮਿੰਦਾ ਨਾ ਕਰ ਦੇਵੇ। ਜੇਕਰ ਆਪ ਜੀ ਨੂੰ ਇਹ ਗੀਤ ਪਸੰਦ ਆਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਅਤੇ ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ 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 ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੂੰ ਹੁੰਦੀ ਜਾਵੇਂ ਜਵਾਨ ਧੀਏ, ਮੈਂ ਰਹਿੰਦੀ ਆਂ ਪਰੇਸ਼ਾਨ ਧੀਏ। ਤੂੰ ਹੁੰਦੀ ਜਾਵੇਂ ਜਵਾਨ ਧੀਏ, ਮੈਂ ਰਹਿੰਦੀ ਆਂ ਪਰੇਸ਼ਾਨ ਧੀਏ। ਹੁਣ ਪੁੱਤ ਪੁੱਤ ਕਰਦੇ ਰਹਿੰਦੇ ਆਂ, ਤੂੰ ਪੁੱਤ ਬਣ ਕੇ ਵਿਖਾ ਦੇਵੀਂ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਨਾ ਧੀਏ ਮੇਰਾ ਗੁੱਸਾ ਕਰ ਲਈ, ਗੱਲ ਮਾਂ ਤੇਰੀ ਨੇ ਆਖੀ ਏ। ਪੱਕੀ ਫਸਲ ਤੇ ਸੋਹਣੀ ਧੀ ਦੀ ਕਹਿੰਦੇ ਕਰਨੀ ਪੈਂਦੀ ਰਾਖੀ ਏ। ਪੱਕੀ ਫਸਲ ਤੇ ਜਵਾਨ ਧੀ ਦੀ ਕਹਿੰਦੇ ਕਰਨੀ ਪੈਂਦੀ ਰਾਖੀ ਏ। ਜਿਹੜੀ ਗੱਲੋਂ ਡਰਦੇ ਰਹਿੰਦੇ ਆ ਧੀਏ, ਉਹ ਨਾ ਕਰਕੇ ਵਿਖਾ ਦੇਵੀਂ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਨੀ ਸਕੂਲੇ ਤਾਂ ਹੀ ਦਸ ਕਰਾਈਆਂ ਨੇ, ਹੁਣ ਕਾਲਜ ਦੇ ਵਿੱਚ ਪਾਇਆ ਏ। ਧੀਏ ਦੇਖ ਕੇ ਚਾਲ ਜ਼ਮਾਨੇ ਦੀ, ਹੁਣ ਦਿਲ ਮੇਰਾ ਘਬਰਾਇਆ ਏ। ਜੋ ਤੇਰੇ ਲਈ ਸੁਪਨੇ ਦੇਖੇ, ਤੂੰ ਸਾਡੇ ਸਿਰੇ ਚੜ੍ਹਾ ਦੇਈਂ। ਨੀ ਧੀਏ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ।
ਅਸੀਂ ਅਟਲਗੜ੍ਹ ਦੇ ਸਰਪੰਚ ਬਣੇ, ਸਾਡੀ ਇਲਾਕੇ ਵਿੱਚ ਸਰਦਾਰੀ ਏ। ਪੁੱਤਾਂ ਤੋਂ ਵੱਧ ਕੇ ਰੱਖਿਆ ਤੈਨੂੰ ਨੀ ਰਾਜ ਨੇ ਜਾਨੋਂ ਪਿਆਰੀ ਏ। ਹੱਥ ਜੋੜ ਕੇ ਕਹਿੰਦਾ ਤੈਨੂੰ ਨਾ ਮਿੱਟੀ ਵਿੱਚ ਮਿਲਾ ਦੇਈਂ। ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਨੀ ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ। ਤੇਰਾ ਪਿਓ ਬੰਦਿਆਂ ਵਿੱਚ ਬਹਿੰਦਾ ਏ, ਨਾ ਧੀਏ ਪਿੱਠ ਲਵਾ ਦੇਵੀਂ।